ਹਾਂਜੀ, ਸਤਿ ਸ਼੍ਰੀ ਅਕਾਲ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਤੇ ਅੱਜ ਦੇ ਵਲੌਗ ਦੇ ਵਿੱਚ। ਹਾਂਜੀ ਗਾਈਜ਼, ਆਪਾਂ ਰੈਡੀ ਹੋ ਗਏ ਆ ਕਿਉਂਕਿ ਅੱਜ ਆਪਣੀ ਦੁਕਾਨ ਦਾ ਬਹੁਤ ਸਾਰਾ ਕੰਮ ਹੋਣਾ ਗਾ ਜਿਹੜਾ ਆਪਾਂ ਨਿਬੇੜਨਾ ਗਾ। ਜੇ ਅੱਜ ਉਹ ਕੰਮ ਨਿਬੜੂ, ਫੇਰ ਹੀ ਆਪਾਂ ਮਹੂਰਤ ਕਰਾਂਗੇ। ਸੋਚਿਆ ਗਾ ਬਸ ਇੱਕ ਅੱਧੇ ਦਿਨ ਦੇ ਵਿੱਚ ਡੇਟ ਆ ਜਿਹੜੀ ਉਹ ਰਿਵੀਲ ਕਰ ਦੇਣੀ ਹੈ ਤੁਹਾਨੂੰ ਸਾਰਿਆਂ ਨੂੰ, ਠੀਕ ਹੈ। ਅੱਜ ਆਪਾਂ ਜਲਦੀ ਤਿਆਰ ਹੋ ਗਏ ਕਿਉਂਕਿ ਪਹਿਲਾਂ ਜਾਣਾ ਗਾ, ਤਾਂ ਕਰਕੇ। ਜੁਝਾਰ ਵੀ ਮੈਨੂੰ ਲੱਗਦਾ ਦਾਦੀ ਤੋਂ ਤਿਆਰ ਹੋ ਗਿਆ। ਦੇਖਦੇ ਹਾਂ ਜਾ ਕੇ ਜੁਝਾਰ ਵੀ ਰੈਡੀ ਹੋ ਗਿਆ ਕਿ ਨਹੀਂ ਹੋਇਆ। ਰਿੱਕੀ ਤਾਂ ਰੈਡੀ ਹੋ ਕੇ ਬਹਿ ਗਈ ਗੱਡੀ 'ਚ। ਬੱਲੇ ਬੱਲੇ ਬੱਲੇ, ਦਾਦੀ ਤੋਂ ਪਟਕਾ ਬਣਾਇਆ, ਸ਼ਾਬਾਸ਼। ਲੋ ਬਈ ਗਾਇਜ਼, ਆਪਾਂ ਹੋ ਗਏ ਰੈਡੀ। ਅੱਜ ਪਹਿਲਾਂ ਜਾਣਾ ਗਾ ਕਿਉਂਕਿ ਆਪਣੀ ਦੂਸਰੀ ਦੁਕਾਨ ਤੇ ਜਾਣਾ ਆਪਾਂ, ਅੱਜ ਪਹਿਲਾਂ ਕੰਮ ਕਰਾਉਣਾ ਜਾ ਕੇ। ਸੋ ਤਾਂ ਕਰਕੇ ਆਪਾਂ ਰੈਡੀ ਹੋ ਗਏ, ਬਸ ਹੁਣ ਜਾ ਰਹੇ ਹਾਂ ਆਪਾਂ ਕੰਮ ਤੇ। ਪਹਿਲਾਂ ਮੈਂ ਜੁਝਾਰ ਨੂੰ ਫੜ ਲਾਂ ਕਿਉਂਕਿ ਇਹਦਾ ਹਮੇਸ਼ਾ ਦਾ ਡੇਲੀ ਦਾ ਕੰਮ ਇਹ ਹੁੰਦਾ ਵੀ ਇਹਨੇ ਪਹਿਲਾਂ ਗੱਡੀ ਚਲਾਉਣੀ ਹੈ। ਜੁਝਾਰ ਦਾ ਮੈਂ ਜੌਂਡੀਅਰ ਰੱਖ ਲਿਆ ਗੱਡੀ 'ਚ, ਜਾ ਕੇ ਖੇਡ ਲੂਗਾ। ਚਲੋ ਬਈ, ਹੁਣ ਆਪਾਂ ਜਾਂਦੇ ਹਾਂ ਕੰਮ ਤੇ। ਆਜੋ ਜੁਝਾਰ ਸਿੰਘ, ਜੁਝਾਰ ਸਿੰਘ ਆਜੋ। ਤੂੰ ਹੀ ਆ ਗਈ ਆਪਣੀ ਬੁਟੀਕ ਤੇ। ਇੱਥੇ ਆ, ਇੱਥੇ, ਇੱਥੇ ਆ। ਬੜਾ ਵਧੀਆ ਮੌਕਾ ਸੀ ਸਿਮਰਨ, ਡਰ ਕੇ ਨਾ ਤੂੰ ਯਾਰ ਇੱਧਰ ਨੂੰ ਭੇਜਤੀ।
ਨਹੀਂ ਜੀ, ਉੱਧਰ ਆਈ ਨਹੀਂ, ਉਹ ਇੱਧਰ ਜਾ ਰਹੀ ਸੀ।
ਤੂੰ ਯਾਰ ਚੂਹੀ ਦੇਖਦੇ ਆ ਪੁੱਤ, ਆ ਜਾ। ਉਧਰ ਹੀ ਆ।
ਦੂਜੀ ਉਹ ਲਿਆਉਣਾ ਸੀ ਝਾੜੂ ਨਾ ਉਹਦੇ ਨਾਲ।
ਗਗਨ, ਉਧਰ ਹੀ ਆ। ਉਹ ਇਹਦੇ ਚ ਆ। ਇੱਥੇ ਜੀ ਦੂਜਾ ਝਾੜੂ ਲਿਆ।
ਉਹਦੇ ਨਾਲ ਦੱਬ ਕੇ। ਕਿਵੇਂ ਆ ਰਹੀ ਸੀਗੀ? ਹੈਗੀ ਤਾਂ ਬਹੁਤ ਵਧੀਆ
ਤੇਰੇ ਵਰਗੀ ਸੀ।
ਚਲੋ।
ਦੇਖੋ,
ਉੱਥੇ ਹੀ ਸੀ, ਕਿੱਧਰ ਆ ਗਈ ਫਿਰ?
ਇੱਥੇ ਹੀ ਸੀਗੀ।
ਦੇਖਿਆ
ਐ ਨਹੀਂ ਪਤਾ ਲਾਸਟ ਤੇ ਬਾਗੀ ਹੋਵੇ ਉਧਰ ਨੂੰ।
ਦੇਖੀ ਉੱਧਰ ਕੱਪੜੇ।
ਹਾਂ, ਹਲਾਓ, ਕਿਤੇ ਕੱਪੜਿਆਂ 'ਚ ਨਾ ਬਾਗੀ ਹੋਵੇ। ਹਾਂਜੀ ਗਾਇਜ਼, ਇਹ ਸੀਗਾ ਸਾਡਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਣਾ, ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਸਾਰੇ ਜਾਣੇ ਵੀ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਬਾਏ ਬਾਏ ਗਾਇਜ਼, ਖੁਸ਼ ਰੱਖੋ, ਖੁਸ਼ ਰਹੋ। ਲੋ ਵੀ, ਹੁਣ ਆਪਾਂ ਕਰਕੇ ਆਉਣੇ ਆ ਬਾਜ਼ਾਰ ਦਾ ਕੰਮ। ਇਹਨਾਂ ਨੂੰ ਲੈਸਾਂ ਲੂਸਾਂ ਲਿਆ ਦਈਏ। ਜੁਝਾਰ ਦੇ ਮਾਸੀ ਜੀ ਆ ਗਏ। ਲੋ
ਚੱਲ ਓਏ ਆਇਆ ਆ। ਇਹ ਕਰਨ ਲੱਗ ਗਿਆ।
ਰਾਜੂ, ਤੂੰ ਆਏ ਤੇ ਕਿੰਨਾ ਖੁਸ਼ ਹੋਇਆ।
ਹਾਂ, ਆ ਕਰਨ ਲੱਗ ਗਿਆ। ਉਹ ਦੇਖ, ਉੱਧਰ ਵੀ ਜਾਂਦੀ ਹੁੰਦੀ ਸੀ ਨਾ ਮੈਂ।
ਮਾਸੀ ਕਿੱਥੇ ਆ? ਮਾਸੀ ਜੀ ਕਿੱਥੇ ਨੇ? ਪਤਾ ਰਾਜੂ ਕੀ ਆ, ਇਹਨੂੰ ਆਪਦਾ ਫਰੈਂਡ ਮਿਲ ਗਿਆ।
ਹਾਂ, ਦੇਖੀ ਉੱਥੇ ਜਾਊਗਾ ਇਹ, ਉਹ ਮੈਨੂੰ ਭਾਲੂਗਾ ਉੱਥੋਂ।
ਹਾਂ, ਇਹਨੂੰ ਪਾਰਟਨਰ ਮਿਲ ਗਿਆ। ਰਾਜੂ, ਮੈਨੂੰ ਲੱਗਦਾ ਤੂੰ ਇਹਦੀ ਕ੍ਰਾਈਮ ਪਾਰਟਨਰ ਬਣੇਗੀ।
ਰਾਜੂ ਨੂੰ ਵੱਧ ਬਚਾਇਆ ਕਰੂ ਨਾ ਛਿੱਤਰਾਂ ਤੋਂ। ਗਗਨ ਮਾਸੀ ਆ ਗਈ। ਓਏ ਹੋਏ ਓਏ ਹੋਏ ਓਏ, ਇੰਨੀ ਖੁਸ਼ੀ, ਇੰਨੀ ਖੁਸ਼ੀ।
ਜਾ ਜਾ, ਉਹ ਮੰਮਾ ਕੋਲ ਜਾ, ਮੰਮਾ ਕੋਲ, ਉਹ ਮੰਮਾ ਕੋਲ।
ਕੀ ਰਾਜੂ ਬਈ, ਤੇਰੀ ਇੰਨੀ ਇੰਪੋਰਟੈਂਸ ਆ, ਤੇਰੇ ਵਾਸਤੇ ਲੈ ਆਏ ਅਸੀਂ ਅੱਜ ਪੀਜ਼ਾ।
ਇਹਨੂੰ ਫੜਿਓ ਮਾੜਾ ਜਿਹਾ।
ਆ ਚੀਜ਼ਾਂ ਵੀ ਤੂੰ ਆਈ ਆ ਸਾਡੇ ਕੋਲ, ਵੀ ਜੁਝਾਰ ਦੇ ਮਾਸੀ ਜੀ ਆਏ ਨੇ।
ਠੀਕ ਹੈ, ਇਹਨੂੰ ਫੜਿਓ ਮੈਨੂੰ ਜਾ।
ਅੱਜ ਗਗਨ ਪਾਰਟੀ ਕਰ ਰਹੀ ਆ,
ਯੈਸ।
ਮਤਲਬ ਗਗਨ ਦੇ ਨਾਮ ਤੇ ਪਾਰਟੀ ਹੋ ਰਹੀ ਹੈ, ਕਿਉਂਕਿ ਗਗਨ ਦਾ ਜੀ ਕਰਦਾ ਸੀ ਅੱਜ ਸੈਂਡਵਿਚ ਖਾਣ ਨੂੰ। ਫਿਰ ਮੈਂ ਨਾਲ ਪੀਜ਼ਾ ਵੀ ਲਿਆ ਤਾ।
ਦੀਦੀ ਪੀਜ਼ਾ ਵੀ ਟਾਈ।
We are missing Beant. Beant ਨੂੰ ਬਹੁਤ ਮਿਸ ਕਰ ਰਹੇ ਹਾਂ ਅਸੀਂ। ਲਓ ਬਈ ਗਾਇਸ, ਅਸੀਂ ਪਹੁੰਚ ਗਏ ਸੀਗੇ ਘਰੇ ਤੇ ਹੁਣ ਜੁਝਾਰ ਸਿੰਘ ਕਹਿੰਦਾ ਮੈਂ ਸੜਕ ਤੇ ਖੇਡਣਾ ਗਾ, ਤੇ ਆਪਾਂ ਖੜਾਤਾ ਜੁਝਾਰ ਨੂੰ। ਜਾਓ ਭੱਜ ਲਓ, ਭੱਜੋ, ਜਾਓ ਜਾਓ, ਭੱਜੋ ਹੁਣ, ਚਲੋ। ਹਾਂ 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 ਹਾਂ। ਜੁਝਾਰ ਨੂੰ ਸਮਝਾ ਰਹੇ ਨੇ ਦੋਨੇ ਤਿੰਨੇ ਜਣੇ। ਲਓ ਵੀ ਅੱਜ ਆਪਾਂ ਨਾ ਚਾਰ ਸੂਟ ਕੋਰੀਅਰ ਕਰਨੇ ਆ, ਆਹ ਵਾਲੇ ਜਿਹੜੇ ਆਪਾਂ ਜਾਗੋ ਆਊਟਫਿਟ ਲਈ, ਤੇ ਇਹ ਅਲੱਗ-ਅਲੱਗ ਕਲਰ ਤੇ ਰੈਡੀ ਹੋਏ ਨੇ। ਮੈਂ ਤੁਹਾਨੂੰ ਅੱਜ ਦਿਖਾਉਣੀ ਆ ਇਹ ਪ੍ਰੋਪਰ ਡੰਮੀ ਦੇ ਪਾ ਕੇ ਪ੍ਰੋਪਰ ਤੁਹਾਨੂੰ ਇਹ ਸਾਰੇ ਸੂਟ ਦਿਖਾਉਣੀ ਆ। ਤੇ ਆਹ ਜਿਹੜਾ ਮੈਂ ਸੂਟ ਬਲੈਕ ਵੀਅਰ ਕੀਤਾ ਸੀਗਾ, ਉਹਦੇ ਨਾਲ ਦਾ ਮੇਰੇ ਕਲਾਇੰਟ ਨੇ ਯੈਲੋ ਕਲਰ ਤੇ ਰੈਡੀ ਕਰਵਾਇਆ ਗਾ। ਠੀਕ ਹੈ, ਇਹ ਸਾਰੀ ਆਊਟਫਿਟ ਤੁਹਾਨੂੰ ਮੈਂ ਅੱਜ ਦਿਖਾਉਣੀ ਆ, ਬਸ ਵੇਟ ਕਰੋ। ਲਓ ਬਈ, ਆਹ ਵਾਲਾ ਯੈਲੋ ਕਲਰ ਤੇ ਬਣਾਇਆ ਗਾ ਆਪਾਂ, ਦੇਖ ਸਕਦੇ ਹੋ ਤੁਸੀਂ ਸ਼ਿਮਰ ਤੇ ਬਣਿਆ ਹੋਇਆ ਗਾ। ਠੀਕ ਹੈ, ਤੇ ਛੋਟੇ ਚਾਕ ਰੱਖ ਕੇ ਇਹ ਪਾਕਿਸਤਾਨੀ ਸਟਾਈਲ ਤੇ ਫੁੱਲ ਪਿਓਰ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਗਾ, ਤੇ ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਹੋਇਆ ਪੱਲਿਆਂ ਤੇ। ਤੇ ਆਹ ਹੈਗੀ ਇਹਦੀ ਸਲਵਾਰ, ਸਲਵਾਰ ਤੇ ਵੀ ਵਰਕ ਕੀਤਾ ਗਾ। ਇਹਨਾਂ ਨੇ ਥੋੜ੍ਹਾ ਜਿਹਾ ਚੇਂਜ ਕਰਵਾਇਆ ਸਲਵਾਰ ਤੇ ਵਰਕ। ਮੇਰੇ ਵਾਲੀ ਸਲਵਾਰ ਤੇ ਘੱਟ ਵਰਕ ਸੀ ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਵਰਕ ਚਾਹੀਦਾ ਸੀ, ਸੋ ਤਾਂ ਕਰਕੇ ਆਪਾਂ ਜ਼ਿਆਦਾ ਕਰਤਾ ਸੀਗਾ ਵਰਕ। ਨੀਚੇ ਆਪਾਂ ਫਿਨਿਸ਼ਿੰਗ ਪੱਟੀ ਲਗਾਈ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ, ਠੀਕ ਹੈ, ਜਿਹੜਾ ਵੀ ਤੁਹਾਨੂੰ ਅੱਛਾ ਲੱਗਦਾ ਗਾ। ਤੇ ਆਹ ਵਾਲਾ ਬਾਹਾਂ ਤੇ ਵਰਕ ਆ, ਠੀਕ ਹੈ, ਨਾਲ ਫਿਨਿਸ਼ਿੰਗ ਪੱਟੀ ਵੀ ਆਪਾਂ ਲਗਾਈ ਹੋਈ ਆ। ਦੁਪੱਟੇ ਤੇ ਆਪਾਂ ਡਬਲ ਲੇਸ ਲਗਾਈ ਆ, ਫਿਨਿਸ਼ਿੰਗ ਪੱਟੀ with golden lace hand work ਵਾਲੀ। ਠੀਕ ਹੈ, ਫੁੱਲ ਲੁੱਕ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਮੈਂ ਬਲੈਕ ਸੂਟ ਪਾਇਆ ਸੀ ਨਾ, ਉਹਦੇ ਨਾਲ ਦਾ ਇਹ ਕਾਫੀ ਸਾਰੇ ਪੀਸ ਰੈਡੀ ਹੋਇਆ, ਬਹੁਤ ਪਸੰਦ ਕੀਤਾ ਸੀ ਤੁਸੀਂ ਇਹ ਵਾਲਾ ਡਿਜ਼ਾਈਨ। ਤਾਂ ਜੇ ਕਿਸੇ ਹੋਰ ਨੇ ਵੀ ਰੈਡੀ ਕਰਵਾਉਣਾ ਤਾਂ ਕਿਸੇ ਵੀ ਕਲਰ ਤੇ ਤੁਸੀਂ ਇਹਨੂੰ ਕਰਵਾ ਸਕਦੇ। ਪਾਪਾ ਆ ਗਏ, ਪਾਪਾ ਆ ਗਏ, ਚਲੋ।
ਲਓ ਬਈ, ਪਿਓ ਪੁੱਤ ਮਿਲ ਕੇ ਸਕੀਮਾਂ ਬਣਾਈ ਜਾਂਦੇ ਨੇ, ਮੰਮਾ ਕੁੱਟਣੀ ਆ।
ਲੱਡੂ ਰੋਂਦਾ ਸੀ ਪੁੱਤ, ਭੱਜ ਲਈ ਪੁੱਤ।
ਆਹੀ ਤਾਂ ਭਾਲਦਾ।
ਮਾਰ ਕਾਹੇ ਬੱਚ ਮਰਜੀ ਪੁੱਤ, ਕੋਈ ਚੱਕਰ ਨਹੀਂ, ਖਰਚਾ ਦੁੱਧ ਦੀ।
ਅੱਧੋ ਦਿਨ ਨਹੀਂ ਤੇ ਇੰਨੇ ਹਿੱਸੇ ਹੋਣਗੇ ਖਰਚੇ ਦੇ।
ਖੜ ਜਾ, ਇੱਧਰ ਨੂੰ ਹਜੇ ਨਹੀਂ ਮੁੜਨੀ ਇੱਥੋਂ ਆਪਣਾ। ਪਰ ਇਹ ਵੀ ਸਾਡਾ ਡਰਾਈਵਰ ਆ, ਪਿੱਦੀ ਡਰਾਈਵਰ, ਖਾਸ ਡਰਾਈਵਰ।
ਓਏ ਹੋਏ, ਇਹ ਗੱਡੀ ਚਲਾਉਣੀ ਆ ਗਈ ਸਾਡੇ ਜੁਝਾਰ ਸਿੰਘ ਨੂੰ। ਫਿਰ ਉਹ ਕੰਮ ਜ਼ਰੂਰੀ ਕਰੀ ਜਾਂਦੀਆਂ ਸੀ ਗਗਨ ਵਰਗੀਆਂ। ਮੈਂ ਕਿਹਾ ਚੱਲ ਮੈਂ ਇਹਨੂੰ ਲੈ ਜਾਨੀ ਆ ਪੁੱਤਰ। ਲੋ ਬਈ, ਹੁਣ ਆਪਾਂ ਜਾ ਰਹੇ ਹਾਂ ਆਪਣੀ ਨਵੀਂ ਦੁਕਾਨ ਤੇ। ਤੇ ਕੀ ਹੋ ਗਿਆ?
ਜੀ ਕਹੀ ਜਾਂਦਾ ਐ ਭੈੜੇ ਐ ਭੈੜੇ ਨਾ ਲੱਗਣ, ਸਿੱਧੇ ਰੱਖੇ ਵੇ।
ਕੀ ਟੈਨਸ਼ਨ ਹੈ? ਕਿਵੇਂ ਸਿੱਧੇ ਰੱਖੇ ਹੋਏ? ਬਹੁਤ ਸੋਹਣੇ ਲੱਗਣਗੇ, ਬਹੁਤ ਜ਼ਿਆਦਾ ਸੋਹਣੇ ਲੱਗਣਗੇ ਜੋ ਲਾਈਟਾਂ ਲੂਟਾਂ ਪਾਈ ਗਈਆਂ।
ਕਿੱਥੇ ਜਾਣਾ ਯਾਰ?
ਪਰ ਰੱਖਣੇ ਉੱਥੇ ਵਧੀਆ ਇਫੈਕਟਿਵ ਜਿਹੇ ਕਲਰ ਰੱਖਣੇ ਪੈਣਗੇ।
ਲੈ ਬੂਟਾਂ ਦੇ ਕਲਰ ਤਾਂ ਜਿਹੜੇ ਹੁੰਦੇ ਉਹੀ ਨੇ।
ਬਲੈਕ ਰੱਖਾਂਗੇ, ਰੈੱਡ ਹੁੰਦਾਗਾ। ਲੈ ਗੱਲ ਕੋਈ ਜੁੜੀ। ਕਿੱਥੇ ਪਹੁੰਚ ਗਏ? ਡੀ ਮਾਰਟ ਦੇ ਸਾਹਮਣੇ ਗਣਪਤੀ ਇਨਕਲੇਵ, ਸੀਵੀ ਐਂਡ ਸੇਠੀ ਸ਼ੂ ਵਾਲਿਆਂ ਦੀ ਦੁਕਾਨ ਤੇ ਪਹੁੰਚ ਗਏ ਆਪਾਂ। ਭੱਜ ਲਓ, ਪਾਪਾ ਦੇ ਪਿੱਛੇ ਜਾਓ, ਜਾਓ, ਜਾਓ। ਰਿੱਕੀ, ਚੱਕ ਲਓ ਪਲੀਜ਼ ਇਹਨੂੰ, ਚੱਕਿਓ। ਇੱਥੇ ਖੜਾ ਤਾਂ ਇਹ ਸੋਚੂਗਾ ਵੀ ਮੈਂ ਕਿੱਧਰ ਜਾਵਾਂ, ਅੰਦਰ ਜਾਵਾਂ ਕਿ ਨਾ। ਥੋੜੇ ਨਵੇਂ ਕੱਪੜੇ ਪਾ ਕੇ ਫੁਕਰੀ ਵੀ ਆਉਂਦੀ ਹੈ ਨਾ ਸਾਡੇ 'ਚ, ਪਹਿਲ ਦੇ ਆਧਾਰ ਤੇ ਹੁੰਦੀ ਹੈ ਉਹ ਤਾਂ, ਹਨਾ ਜੁਝਾਰ ਓਏ। ਲਓ ਵੀ, ਆਪਾਂ ਪਹੁੰਚ ਗਏ ਸੀਵੀ ਐਂਡ ਸੇਠੀ ਸ਼ੂ ਵਾਲੀ ਸ਼ਾਪ ਤੇ। ਸਾਰਿਆਂ ਨੇ ਮੈਨੂੰ ਪੁੱਛਦੇ ਰਹਿੰਦੇ ਹੋ, ਦੀਦੀ ਕਦੋਂ ਸ਼ੂ ਦਓਗੇ, ਕਦੋਂ? ਜਲਦੀ। ਸਤਿ ਸ਼੍ਰੀ ਅਕਾਲ। ਛੱਡ ਦੋ ਇੱਥੇ ਰਿੱਕੀਆ, ਸਾਫ਼ ਹੀ ਆ। ਬਾਹਰ ਨਹੀਂ ਜਾਣਾ। ਕਿੱਡਾ ਖਰਾਬ ਹੈ ਬੱਚਾ। ਬੈ ਬੈ ਲਈ ਹੈ, ਅੰਦਰ ਨਹੀਂ ਟਿਕਿਆ ਜਾਂਦਾ।
ਉਹਨਾਂ ਤੇ ਕਿਹੜੇ ਇੱਧਰਲੇ ਪਾਸੇ ਲਾਵਾਂ?
ਹਾਂ।
ਉਹ ਬਾਹਰ।
ਓਏ।
2, 3, 4, 5, 6, 7 ਤਾਂ ਲੱਗ ਗਏ।
ਨਹੀਂ, ਆਪਾਂ ਪਹਿਲਾਂ ਮੈਂ ਦਿਖਾਈ ਸੀ ਜਿਹੜੇ ਉਹ ਡੰਡੇ ਜਿਹੇ ਸੀ, ਹੁਣ ਆਪਾਂ ਆਹ ਲਵਾ ਰਹੇ ਆ, ਰੰਗ ਬਾਅਦ ਚ ਹੋਊਗਾ।
ਹਾਂ। ਹੁਣ ਭਾਵੇਂ ਦੁਕਾਨ ਤਿਆਰ ਆ ਆਪਣੀ।
ਉਹ ਐ ਮੈਨੂੰ ਇੰਨਾ ਤਾਂ ਪਤਾ ਹੀ ਆ, ਹੁਣ ਆ ਵੀ ਤਾਂ ਲੁਕੋਵਾਂਗੇ।
ਤੇ ਬੂਟ ਹੀ ਲਗਵਾ ਦੇਣਗੇ। ਜੇ ਪਾਣੀ ਰੜਕ ਲਿਆ,
ਇੰਨੇ ਜ਼ਿਆਦਾ ਇੰਟੈਲੀਜੈਂਟ ਨਹੀਂ ਬਣੀਦਾ ਹੁੰਦਾ।
ਪਾਣੀ ਰੜਕ ਲਿਆ ਦੂੰਗਾ।
ਲਓ ਵੀ ਆਪਾਂ ਜਾ ਰਹੇ ਹਾਂ ਜੁਝਾਰ ਵਾਸਤੇ ਪਾਣੀ ਦੀ ਉਹਦੀ ਬੋਤਲ ਚੱਕਣ, ਤੇ ਆਪਣਾ ਜਿਹੜਾ ਕੰਮ ਆ ਕਾਫੀ ਜ਼ਿਆਦਾ ਕੰਪਲੀਟ ਹੋ ਗਿਆ ਤੇ ਕਾਫੀ ਜ਼ਿਆਦਾ ਆਪਣਾ ਕੰਮ ਹਜੇ ਪੈਂਡਿੰਗ ਪਿਆ ਗਾ। ਅੱਜ ਵੈਸੇ ਸ਼ੂ ਰੱਖਣ ਵਾਸਤੇ ਜਿਹੜੇ ਆਪਾਂ ਰੈਕ ਜੇ ਬਣਾਏ ਆ ਹਨਾ, ਉਹ ਲੱਗਣ ਲੱਗ ਗਏ ਆ, ਸ਼ਾਇਦ ਰੰਗ ਉਦੋਂ ਬਾਅਦ ਚ ਹੀ ਹੋਊਗਾ। ਤੇ ਦੇਖਦੇ ਹਾਂ ਬਾਕੀ ਕੀ ਹੋ ਰਿਹਾ ਕਿੱਦਾਂ। ਤਾਂ ਆਪਾਂ ਆਏ ਹੋਏ ਆ, ਜੁਝਾਰ ਦੀ ਬੋਤਲ ਚੱਕ ਲਈ, ਜੁਝਾਰ ਦੇ ਬਿਸਕਟ ਚੱਕ ਲਏ, ਸਾਰਾ ਸਮਾਨ ਹੀ ਲਿਆਏ ਸੀਗੇ। ਲੋਕੇਸ਼ਨ ਮੈਂ ਵਾਰੀ-ਵਾਰੀ ਤੁਹਾਨੂੰ ਦੱਸਦੀ ਹੁੰਦੀ ਆ। ਉਹ ਸਾਹਮਣੇ ਡੀਮਾਰਟ ਆ, ਆਹ ਸਾਹਮਣੇ ਹੈਗਾ ਗਾ ਗਣਪਤੀ ਇਨਕਲੇਵ, ਤੇ ਇੱਧਰ ਆਪਣੀ ਸ਼ਾਪ ਆ। ਦੱਸ ਦਿੰਦੇ ਆ, ਪਹਿਲੀ ਸ਼ਾਪ, ਦੂਸਰੀ, ਤੀਸਰੀ, ਇਹ ਆ ਹੈਗੀ ਆ ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਆਹ ਵਾਲੀ ਹੈਗੀ ਆ ਆਪਣੀ ਸ਼ਾਪ। ਜੁਝਾਰ ਸਿੰਘ ਜੀ ਬਹੁਤ ਜ਼ਿਆਦਾ ਤੰਗ ਕਰ ਰਹੇ ਸੀ ਤਾਂ ਇਹਨੂੰ ਲੈ ਕੇ ਆ ਗਏ ਆਪਾਂ ਸ਼ਾਪ ਤੇ ਦੁਬਾਰੇ, ਹਨਾ ਰਿੱਕੀ? ਮਾਰ ਦੁਬਾਰੇ ਰਿੱਕੀ ਹਾਰਨ।
ਆ ਗਏ।
ਹੁਣ ਦੁਕਾਨ ਵਾਸਤੇ, ਦੁਕਾਨ ਤੇ ਮਿਸਤਰੀ ਵਾਸਤੇ ਆਪਾਂ ਧਰੀ ਆ ਚਾਹ। ਚਾਹ ਲੈ ਕੇ ਜਾਂਦੇ ਆ ਮਿਸਤਰੀ ਵਾਸਤੇ, ਠੀਕ ਆ, ਵਧੀਆ ਜੀ ਬਣਾ ਕੇ। ਲੈ ਲਓ ਵੀ ਜੁਝਾਰ ਸਿੰਘ ਜੀ ਸੌਂ ਗਏ ਨੇ, ਜੁਝਾਰ ਦਾ ਬੈੱਡ ਤਿਆਰ ਕਰ ਰਹੇ। ਇਹ ਆ ਐਂ ਪਾ ਦਿੰਦੇ ਆ ਇੱਥੇ, ਹਨਾ। ਖੜ ਜਾ, ਕੁਛ ਵਿਛਾ ਦਈਏ ਆਪਾਂ। ਕੀ ਵਿਛਾਈਏ ਥੋੜਾ ਲਾਈਨਿੰਗ?
ਆ ਦੁਪੱਟੇ ਹੀ ਰੱਖ ਲਾ ਨੀਚੇ।
ਅੱਛਾ, ਹਾਂ ਦੁਪੱਟਾ ਤਾਂ ਹੀ ਰੱਖ ਦਾਂਗੇ, ਸੋਹਣੇ ਸੀ ਇਹਨੇ ਬਸ। ਲਓ ਲਿਆ।
ਬਸ ਲਿਆ। ਸੋ ਸੂਟ ਵੀ ਆਪਣੇ ਹੋ ਗਏ ਰੈਡੀ। ਚਾਹ ਨਿਕਲੀ ਨਹੀਂ ਆਂਦੀ। ਹਾਂ, ਹੁਣ ਤਾਂ ਸਹੀ ਹੈ ਗਲੇ। ਹਾਂ, ਹੁਣ ਜਮਾ ਸਹੀ ਨੇ ਗਲੇ। ਗੁੱਡ, ਜਮਾ ਸਹੀ ਨੇ। ਲੱਗ ਗਈ ਲੈਸ ਇਹਨਾਂ ਤੇ। ਲਓ ਵੀ ਆਪਣੇ ਸੂਟ ਤਿੰਨ ਹੋ ਗਏ ਪਰਪਲ ਰੈਡੀ। ਅੱਜ ਇਹਨਾਂ ਤਿੰਨਾਂ ਦਾ ਸ਼ੂਟ ਕਰ ਦਾਂਗੇ ਆਪਾਂ। ਹੈ? ਨਹੀਂ ਨਹੀਂ, ਦੁੱਧ ਨਹੀਂ ਪਾਉਣਾ ਹਜੇ, ਉਹ ਤਾਂ ਹਜੇ ਉਹ ਪੱਤੀ ਪਾਉਣੀ ਹੈ ਹਜੇ।
ਅੱਛਾ, ਮੈਂ ਵੀ ਕਹਿੰਦੀ ਆਏ ਜੀ।
ਹਾਂ, ਹਜੇ ਪੱਤੀ ਨਹੀਂ ਪਾਈ। ਮੈਂ ਕਿਹਾ ਦੋ ਵਾਰੀ ਆਹ ਤੁਹਾਡੀ ਚਾਹ ਇਹਨੂੰ ਚੱਕੋ ਆਪਦੀ ਨੂੰ, ਉਹ ਮੈਂ ਧਰਤੀ ਬਣਾਉਣੀ। ਠੀਕ ਆ, ਮੈਨੂੰ ਥੋੜੀ ਲੱਗੀ ਨਾ, ਫਿਰ ਮੈਂ ਹੋਰ ਧਰਤੀ।
ਹਾਂਜੀ, ਫਿਰ ਮੈਨੂੰ ਪਤਾ ਨਹੀਂ ਸੀਗਾ, ਅਸੀਂ ਤਾਂ ਉਨੀ ਕੁ ਧਰੀ ਸੀ।
ਹਾਂ, ਬਸ ਮੈਂ ਉਹਦੇ ਵਿੱਚ ਚਾਹ ਪੱਤੀ ਪਾਉਣੀ ਆ। ਕਿੱਥੇ ਰੱਖਤੀ ਮੈਂ ਪੱਤੀ? ਚੱਕੀ ਫਿਰਦੀ ਸੀ। ਲਿਆ, thank you. ਲਓ ਬਈ, ਪੱਤੀ ਪਾਤੀ, 5 ਕੁ ਮਿੰਟ ਨੂੰ ਉਬਾਲੇ ਆ ਜਾਣ ਵਧੀਆ, ਤੇ ਫਿਰ ਉਸ ਤੋਂ ਬਾਅਦ ਉਹ 'ਚ ਦੁੱਧ ਪਾ ਦਾਂਗੇ। ਇਹਨੇ ਮੈਂ ਸੂਟ ਆਪਣੇ ਤਿੰਨ ਸੂਟ ਹੋ ਗਏ ਰੈਡੀ ਪਰਪਲ। ਠੀਕ ਹੈ, ਦੇਖੋ ਸਟਿਚ ਕੀਤੇ ਨੇ, ਇੱਕ ਤੇ ਆ ਦੋ, ਠੀਕ ਹੈ, ਆ ਹੈਗੇ ਆ ਤਿੰਨ। ਲਓ ਵੀ, ਇਹ ਤਿੰਨੇ ਅੱਜ ਆਪਾਂ ਪਾਰਸਲ ਕਰ ਦਾਂਗੇ। ਗਗਨ, ਆਹ ਦੇਖ ਲਈ ਵੀ ਉਧਰੋਂ ਕਿਹੜੇ ਸਟਿਚ ਹੋ ਕੇ ਆਏ ਨੇ, ਇੱਕ ਇੱਥੇ ਪਿਆ ਸੀ ਜਿਹੜਾ, ਉਹ ਕਿਹੜਾ ਗਾ। ਠੀਕ ਹੈ, ਉਹ ਦੇਖ ਲਿਓ ਰਾਜੀ। ਤੇ ਦੁਪੱਟਿਆਂ ਤੇ ਲੇਸ ਰਹਿੰਦੀ ਹੋ ਜੇ, ਜਦੋਂ ਕੰਪਲੀਟ ਹੋ ਗਿਆ ਮੈਨੂੰ ਦੱਸ ਦਿਓ, ਫਿਰ ਉਹਦੀ ਮੈਂ ਫੋਨ ਕਰ ਦੂੰਗੀ ਉਹਨਾਂ ਨੂੰ, ਉਹ ਫੜ ਕੇ ਲੈ ਜਾਣਗੇ।
ਇੱਕ ਦੁਪੱਟਾ ਰਹਿ ਓਕੇ।
ਠੀਕ ਹੈ, ਦੋ ਪਰਪਲ ਸੀਗੇ ਉਹਨਾਂ ਦੇ, ਇੱਕ ਮੋਰ ਪੰਖੀ।
ਜਿਹੜੇ ਆਪਾਂ ਕੱਲ ਸਟਿਚ ਕਰਾਇਆ ਉਹ ਵਾਲੇ ਭੇਜਣੇ ਤਿੰਨੇ ਸੂਟ? ਠੀਕ ਹੈ।
ਹਾਂ, ਕਿਹੜਾ ਕਰੀ ਇਹਨਾਂ ਨੂੰ?
ਇਹ ਮੋਰ ਪੰਖੀ ਦੀਆਂ ਬਾਹਾਂ ਰਹਿ ਗਈਆਂ ਸੀਗੀਆਂ, ਲੈਸ ਉਹ ਸੀਗੀ, ਲੈਸ ਘਟ ਗਈ ਸੀ।
ਆਹ ਦੇਖ ਲਓ, ਆਹ ਦੇਖ ਲਓ, ਹਜੇ ਕੰਮ ਰਹਿੰਦਾ ਗਾ ਹਜੇ। ਮੈਨੂੰ ਕਰੀ ਜਾਂਦੇ, ਨਹੀਂ ਦੀਦੀ ਕੰਪਲੀਟ ਹੈ ਕੰਮ।
ਥੋੜਾ ਜਿਹਾ ਰਹਿ ਗਿਆ।
ਮੈਂ ਉਧਰਲੀ ਦੁਕਾਨ 'ਚ ਕੀ ਉਲਝ ਗਈ, ਤੂੰ ਸੀਰੀਅਸ ਹੀ ਨਹੀਂ ਲੈਂਦਾ ਮੈਨੂੰ। ਹੈਂ?
ਮੈਂ ਕਿਹਾ ਦੀਦੀ ਉਧਰ ਵਗ ਗਿਆ ਲੱਗਦਾ।
ਹਾਂ, ਠੀਕ ਹੈ, ਠੀਕ ਹੈ, ਗੁੱਡ। ਉਹ ਤਾਂ ਸੂਟ ਸਾਂਭ ਦੋ, ਆਹ ਵਾਲਾ ਆਂਟੀ ਦਾ ਸੂਟ ਆ, ਇਹਨੇ ਚੁੰਨੀ ਡਾਈ ਹੋ ਕੇ ਆ ਗਈ। ਸਿਮਰਨ, ਮੇਰੀ ਗੱਲ ਸੁਣੋ, ਉਹ ਤੇ ਨਾ ਇਦਾਂ ਦੀ ਲੇਸ ਦੇਖ ਲਓ, ਆ ਕਰੀਮ ਜੇ ਕਲਰ ਦੀ, ਠੀਕ ਹੈ, ਉੱਪਰ ਪਈ ਹੋਊ, ਚਾਰੇ ਪਾਸੇ ਕਰੀਮ ਕਲਰ ਲੈਸ ਲਾ ਦਿਓ। ਠੀਕ ਹੈ, ਇਹ ਰੱਖ ਦੋ। ਲਓ ਵੀ ਆਪਾਂ ਚਾਹ ਦੇਖ ਲਈਏ ਜਾ ਕੇ। ਕੰਮ ਉਹਨਾਂ ਨੂੰ ਦੱਸਿਆ ਤੇ ਅੱਜ ਮੈਂ ਆਪ ਦਾ ਤੇ ਸ਼ਰਨਦੀਪ ਦਾ ਸੂਟ ਵੀ ਦੇਤਾ, ਮੇਰੀ ਜਠਾਣੀ ਵਾਸਤੇ ਸੂਟ ਰੈਡੀ ਕਰਵਾਇਆ ਮੈਂ ਕਰਵਾਚੌਥ ਤੇ, ਤੇ ਆਪਦੇ ਵਾਸਤੇ। ਅਸੀਂ ਦੋਨਾਂ ਜਾਣਿਆਂ ਨੇ ਉੱਧਰ ਰੈਡੀ ਹੋਣਾਗਾ। ਠੀਕ ਆ, ਪੂਰਾ ਵਧੀਆ ਰੈਡੀ ਹੋਣਾ ਉੱਦਣ। ਇਸ ਵਾਰ ਅਸੀਂ ਦਰਾਣੀ ਜਠਾਣੀ ਇਕੱਠੇ ਹੀ ਰੈਡੀ ਹੋਵਾਂਗੇ ਵਰਤਾਂ ਤੇ ਸਾਡਾ, ਦੇਖਿਓ ਤੁਸੀਂ ਕਰਵਾਚੌਥ।
ਚਲੋ ਬਣ ਗਈ। ਇਧਰ ਆਪਣਾ ਫਰੋਜੀ ਸੂਟ ਵੀ ਹੋ ਗਿਆ ਰੈਡੀ, ਆ ਵੀ ਹੋ ਗਿਆ ਉਹਦੇ ਨਾਲ ਦਾ। ਚਾਰ ਪੰਜ ਸੂਟ ਰੈਡੀ ਹੋ ਗਏ। ਇੱਕ ਫਰੋਜੀ ਕੁੜੀ ਫੜ ਕੇ ਲੈ ਗਈ ਸੀ ਨਾ, ਇੱਕ ਕੁੜੀ ਦਾ ਅਨਸਟਿਚ ਸੀਗਾ, ਉਹ ਫੜ ਕੇ ਲੈ ਗਈ। ਇੱਕ ਆ ਪਰਪਲ ਆਪਣਾ ਬਣੀ ਜਾਂਦਾ। ਕਿੰਨਾ ਕੁ ਰਹਿ ਗਿਆ ਇਹ?
ਲਾਈ ਜਾਂਦੀ ਬਸ।
ਕਿ ਦੂਜਾ ਕਿ ਜਿੱਥੇ ਗਲਤ ਲੈਸ ਲੱਗ ਗਈ ਸੀ ਪਹੁੰਚੇ ਤੇ?
ਨਹੀਂ ਜੀ, ਉਹ ਵੀ ਰਹਿੰਦੀ ਆ ਜੀ, ਠੀਕ ਕਰ ਦਾਂਗੇ।
ਉਹੀ ਰਹਿੰਦੀ ਹੈ ਨਾ ਠੀਕ ਕਰਨ ਵਾਲੀ, ਦੱਸ ਦਿਓ। ਲਓ ਬਈ ਗਾਈਜ਼, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਣਾ, ਠੀਕ ਹੈ, ਕਿਉਂਕਿ ਵਲੌਗ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਸੀਗਾ, ਤਾਂ ਕਰਕੇ ਮੈਂ ਇੱਥੇ ਹੀ ਐਂਡ ਕਰ ਰਹੀ ਹਾਂ ਵਲੌਗ ਦਾ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ। ਨੈਕਸਟ ਪਾਰਟ ਹਜੇ ਕੰਟੀਨਿਊ ਆ, ਦੁਕਾਨ ਤੇ ਕੰਮ ਚੱਲੀ ਜਾਂਦਾ, ਮੈਂ ਸਾਰਾ ਦਿਖਾਉਣੀ ਆ ਤੁਹਾਨੂੰ ਜਾ ਕੇ। ਕਾਫੀ ਕੰਮ ਹੋ ਗਿਆ ਤੇ ਚਾਹ ਲੈ ਕੇ ਚੱਲੇ ਆ, ਪਰ ਇਹ ਵਾਲਾ ਵਲੌਗ ਇੱਥੋਂ ਤੱਕ ਹੀ ਹੈ, ਠੀਕ ਹੈ। ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਬਾਕੀ ਹੁਣ ਤੁਹਾਨੂੰ ਸਾਡੇ ਫੈਮਿਲੀ ਵਲੌਗ ਦੇਖਣ ਨੂੰ ਮਿਲਿਆ ਕਰਨਗੇ, ਕਿਉਂਕਿ ਅਸੀਂ ਸਾਰੀ ਫੈਮਿਲੀ ਇਕੱਠੇ ਹੋ ਗਏ ਹਾਂ ਦੁਬਾਰੇ। ਪਹਿਲਾਂ ਦੀਦੀ ਤਰਨ ਤਾਰਨ ਰਹਿੰਦੇ ਸੀ, ਹੁਣ ਇੱਥੇ ਆ ਗਏ। ਤੇ ਸਾਡਾ ਸਪੈਸ਼ਲੀ ਕਰਵਾਚੌਥ ਵੀ ਦੇਖਿਓ, ਸਾਡਾ ਦੋਨਾਂ ਦਰਾਣੀ ਜਠਾਣੀ ਦਾ ਸਪੈਸ਼ਲ ਹੋਣ ਵਾਲਾ। ਬਾਏ ਬਾਏ ਗਾਇਸ, ਮਿਲਦੇ ਆ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ।